ਤੇ BBMB ਦਾ ਤੁਹਾਨੂੰ ਯਾਦ ਹੋਵੇ, ਪਾਣੀ ਦੇਣ ਨੂੰ ਲੈ ਕੇ ਜਿਹੜਾ ਮਸਲਾ ਜਿਹੜਾ ਚੱਲਿਆ ਸੀ, ਉਸ ਦੀ ਹਾਈ ਕੋਰਟ ਦੇ ਵਿੱਚ ਜਿਹੜੀ ਹੈ ਸੁਣਵਾਈ ਹੋਈ ਹੈ। ਪੰਜਾਬ ਦੇ ਵਕੀਲਾਂ ਨੇ ਜਿਹੜਾ ਹੈ ਆਪਣਾ ਪੱਖ ਜਿਹੜਾ ਹੈ ਉਹ ਰੱਖਿਆ ਹੈਗਾ।
ਮਈ ਵਿੱਚ ਆਪਾਂ ਦੇਖਿਆ ਵੀ ਕੇਂਦਰ ਸਰਕਾਰ ਨੇ ਜ਼ੋਰ ਪਾਇਆ ਸੀਗਾ ਵੀ ਹਰਿਆਣੇ ਨੂੰ 8500 ਕਿਊਸਕ ਫੁੱਟਾ ਪਾਣੀ ਦਿੱਤਾ ਜਾਵੇ। ਪੰਜਾਬ ਨੇ ਕਿਹਾ ਸੀਗਾ ਵੀ ਸਾਡਾ ਪਾਣੀ ਦਾ ਪੱਧਰ ਉਸ ਵੇਲੇ ਇੰਨਾ ਜ਼ਿਆਦਾ ਨਹੀਂ ਹੈਗਾ, ਅਸੀਂ 8500 ਨਹੀਂ ਦੇ ਸਕਦੇ, ਅਸੀਂ 4500 ਕਿਊਸਕ ਫੁੱਟਾ ਦੇ ਸਕਦੇ ਹਾਂ ਉਹਦੀਆਂ ਪੀਣ ਦੀਆਂ ਲੋੜਾਂ ਲਈ, ਹੈ ਨਾ। ਤੇ ਫਿਰ ਉਹ BBMB ਨੇ ਧੱਕੇ ਨਾਲ ਪਾਣੀ ਦੇਣ ਦੀ ਕੋਸ਼ਿਸ਼ ਕੀਤੀ। ਉਹਦੇ ਤੇ ਪੰਜਾਬ ਸਰਕਾਰ ਨੇ ਜਿਹੜੀ ਹੈਗੀ ਆ writ Punjab and Haryana High Court 'ਚ ਪਾਈ ਸੀ। ਉਸੇ ਸੰਦਰਭ 'ਚ ਜਿਹੜੀ ਇਹ ਗੱਲ ਆਈ ਹੈਗੀ, ਉਹ ਕਹਿੰਦੇ ਵੀ BBMB ਸਿਰਫ ਇੱਕ ਕਲੈਰੀਕਲ ਡਿਪਾਰਟਮੈਂਟ ਆ, BBMB ਕਾਨੂੰਨ ਨਹੀਂ ਹੈ।
ਮਤਲਬ ਉਹ ਡਿਸੀਜਨ ਨਹੀਂ ਲੈ ਸਕਦੇ।
ਹਾਂ, ਡਿਸੀਜਨ ਨਹੀਂ ਲੈ ਸਕਦਾ। ਜਿਹੜਾ ਪਾਣੀ ਦੀ ਵੰਡ ਦਾ ਵੀ ਹਰਿਆਣੇ ਨੂੰ ਕਿੰਨਾ ਜਾਊ, ਰਾਜਸਥਾਨ ਨੂੰ ਕਿੰਨਾ ਜਾਊ, ਉਹ 1966 ਦੀ ਧਾਰਾ, ਪੁਨਰਗਠਨ ਦੀ ਧਾਰਾ 79, 78 ਤੇ 79 ਤਹਿਤ ਨਿਸ਼ਚਿਤ ਕੀਤਾ ਹੋਇਆ। ਇਹਨੇ ਤਾਂ ਉਸ ਧਾਰਾ ਤਹਿਤ ਨਿਸ਼ਚਿਤ ਕੀਤੇ ਹੋਏ ਪਾਣੀ ਦੇ ਸਿਰਫ ਗੇਟ ਖੋਲ੍ਹਣ ਦਾ ਹੀ ਹੁਕਮ।
ਮਤਲਬ ਇਹਨਾਂ ਨੇ ਫੋਲੋ ਕਰਨਾ ਉਸ ਨੂੰ, ਨਾ ਕਿ ਉਹਨੂੰ ਨਵੇਂ ਆਰਡਰ ਜਾਂ ਨਵੀਂ ਚੇਂਜਸ ਕਰਨੇ।
ਇਹ
ਪੰਜਾਬ ਦੇ ਉੱਤੇ ਜਿਹੜਾ ਨਵੀਂ CAG CAG ਦੀ ਜਿਹੜੀ ਰਿਪੋਰਟ ਆਈ ਹੈਗੀ ਹੈ, ਖਾਸ ਕਰਕੇ ਕਰਜ਼ੇ ਨੂੰ ਲੈ ਕੇ ਕਿ ਕਰਜ਼ਾ ਜਿਹੜਾ ਹੈ 1,25,000 ਕਰੋੜ ਜਿਹੜਾ ਹੋਰ ਵਧਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਇਹ ਵੀ ਜਿਹੜੀਆਂ ਹੁਣ ਅਜ਼ੰਪਸ਼ਨਸ ਆ ਰਹੀਆਂ ਨੇ ਕਿ ਜਦੋਂ ਇਹ ਸਰਕਾਰ ਜਿਹੜੀ ਹੈ ਜਾਵੇਗੀ ਤੇ ਫਿਰ ਜਿਹੜਾ ਹੈ 4 ਲੱਖ ਕਰੋੜ ਤੋਂ ਉੱਪਰ ਦਾ ਜਿਹੜਾ ਕਰਜ਼ਾ ਹੋਵੇਗਾ?
ਤੁਸੀਂ ਦੇਖੋ, ਬਿਹਾਰ ਦਾ ਮੁੱਖ ਮੰਤਰੀ ਕੁਝ ਸਮਾਂ ਪਹਿਲਾਂ ਪੰਜਾਬ ਨੂੰ ਟਿੱਚਰਾਂ ਕਰ ਰਿਹਾ ਹੈ, ਕਹਿੰਦਾ ਜੇ ਤੁਸੀਂ ਬਹੁਤੀਆਂ ਸਹੂਲਤਾਂ ਮੰਗਦੇ ਰਹੇ ਤਾਂ ਪੰਜਾਬ ਵਰਗਾ ਹਾਲ ਹੋ ਜਾਣਾ। ਤੁਸੀਂ ਦੇਖੋ, ਬਿਹਾਰ ਦਾ ਤੇ ਪੰਜਾਬ ਦਾ ਮੁਲਾਂਕਣ ਕੀਤਾ ਜਾ ਰਿਹਾ ਵੀ ਬਿਹਾਰ ਨੇ ਪੰਜਾਬ ਬਣ ਜਾਣਾ। ਅਸੀਂ ਤਾਂ ਕਹਿ ਰਹੇ ਨੇ ਵੀ ਪੰਜਾਬ ਨੂੰ ਬਿਹਾਰ ਬਣਾਇਆ ਜਾ ਰਿਹਾ, ਵੀ ਆ ਭਈਏ ਆ ਗਏ ਆ ਉਹ। ਸੋ ਬਿਹਾਰ ਦਾ ਮੁੱਖ ਮੰਤਰੀ ਪੰਜਾਬ ਨੂੰ ਟਿੱਚਰਾਂ ਕਰਦਾ, ਜਿਸ ਤਰ੍ਹਾਂ ਦੀ ਅਸੀਂ ਪਾਲਿਸੀ ਲੈ ਕੇ ਆ ਰਹੇ ਹਾਂ। ਇੱਕ ਮੇਰੇ ਕੋਲ ਲਿਸਟ ਆਈ ਕਿ ਵੀ ਪੰਜ ਰਾਜਾਂ ਵਿੱਚ ਜਿਨ੍ਹਾਂ ਵਿੱਚ ਵਾਧੂ ਪੈਸੇ ਆ, ਉਹਦੇ ਵਿੱਚ ਉੱਤਰ ਪ੍ਰਦੇਸ਼ ਸ਼ਾਮਲ ਆ। ਸੋ ਜਿਹੜਾ ਪੰਜ ਰਾਜ ਡੈਫੀਸਿਟ ਵਿੱਚ ਆ, ਉਹਦੇ ਵਿੱਚ ਪੰਜਾਬ ਸ਼ਾਮਲ ਆ। ਤੁਸੀਂ ਦੇਖੋ ਵੀ ਉੱਤਰ ਪ੍ਰਦੇਸ਼ 1,37,000 ਕਰੋੜ ਦੇ ਵਾਧੇ ਚ ਆ ਇੱਕ ਇੱਕ ਰਿਪੋਰਟ ਦੇ
ਔਰ ਜਦੇ ਕਿ ਉੱਥੋਂ ਲੋਕ ਇੱਥੇ ਕੰਮ ਕਰਨ ਆਉਂਦੇ ਆ।
ਤੇ ਪੰਜਾਬ 29,000 ਕਰੋੜ ਦੇ ਡੈਫੀਸਿਟ ਵਿੱਚ ਹੈਗਾ। ਸੋ ਇਹ ਨਵੇਂ ਟ੍ਰੈਂਡ ਆ ਸਾਹਮਣੇ ਆ ਰਹੇ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਬੋਲੀ ਦੇ ਖਿਲਾਫ ਹੀ ਜਿਹੜਾ ਹੈ ਫਿਰਕੂ ਅਧਿਆਪਕਾਂ ਦੇ ਵੱਲੋਂ ਟਿੱਪਣੀ ਕਰਨੀ, ਕੀ ਕੁਝ ਹੋਇਆ, ਕਿਵੇਂ ਇਹ ਘਟਨਾ ਵਾਪਰੀ ਤੇ ਫਿਰ ਸਿੱਖ ਨੌਜਵਾਨਾਂ ਨੇ ਕੀ ਕਦਮ ਚੁੱਕੇ?
ਹਾਂਜੀ, ਸੋ ਪਿਛਲੇ ਦਿਨੀਂ ਕਿਉਂਕਿ ਸੱਥ ਵਿਦਿਆਰਥੀ ਜਥੇਬੰਦੀ ਦੇ ਜਿਹੜੇ ਇਸ਼ਮੀਤ ਸਿੰਘ ਆ, ਉਹ ਸਾਰੇ ਜਿਹੜੇ ਚੁਣੇ ਗਏ ਨੇ, ਵਾਈਸ ਪ੍ਰੈਜ਼ੀਡੈਂਟ ਚੁਣੇ ਗਏ ਨੇ। ਸੋ ਉਹ ਤੋਂ ਬਾਅਦ ਮੇਰਾ ਖਿਆਲ ਬੁਖਲਾਇਆ ਹੋਇਆ ਜਿਹੜਾ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ ਜਾਂ ਪ੍ਰਸ਼ਾਸਨ ਆ, ਉਹ ਗਲਤ ਹਰਕਤਾਂ ਤੇ ਉਤਰ ਆਇਆ ਹੈਗਾ। ਸੋ ਕਿਸੇ ਕੰਮ ਲਈ ਜਿਹੜੇ ਵਿਦਿਆਰਥੀ ਨੇ ਉੱਚ ਅਧਿਆਪਕਾਂ ਕੋਲੇ ਗਏ ਸੀ, ਉੱਥੇ ਪੰਜਾਬੀ ਵਿੱਚ ਗੱਲ ਕੀਤੀ ਔਰ ਉਹਨਾਂ ਨੇ ਉਹਨਾਂ ਨੂੰ ਬਹੁਤ ਝਿੜਕਾਂ ਮਾਰੀਆਂ ਵੀ ਤੁਸੀਂ ਆ ਕਿਹੜੀ ਗੰਵਾਰ ਭਾਸ਼ਾ ਜਿਹੜੀ ਹੈਗੀ ਹੈ ਵਰਤ ਰਹੇ ਹੋ, ਵੀ ਇੱਥੇ ਪੰਜਾਬੀ ਬੋਲਣ ਦੀ ਲੋੜ ਨਹੀਂ ਹੈ। ਸੋ ਪੰਜਾਬੀ ਪ੍ਰਤੀ ਉਹਨਾਂ ਦੀ ਨਫ਼ਰਤ ਆ ਜਿਹੜੀ ਡੁੱਲ ਡੁੱਲ ਪੈ ਰਹੀ ਸੀ, ਉਹਦੇ ਖਿਲਾਫ ਆ ਜਿਹੜਾ ਸਿੱਖ ਵਿਦਿਆਰਥੀਆਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਵਿਰੋਧ ਵੀ ਕੀਤਾ ਗਿਆ ਔਰ ਦੱਸਿਆ ਗਿਆ ਵੀ ਅਸੀਂ ਲਗਾਤਾਰ ਇਹਦੇ ਤੇ ਸੰਘਰਸ਼ ਕਰਾਂਗੇ। ਸੋ ਇਹ ਸਿੱਖਾਂ ਦੀ ਧਰਤੀ ਤੇ ਬਣੀ ਹੋਈ ਯੂਨੀਵਰਸਿਟੀ ਹੈਗੀ ਆ, ਸਿੱਖਾਂ ਦੇ ਪਿੰਡ ਉਜਾੜ ਕੇ ਬਣੀ ਯੂਨੀਵਰਸਿਟੀ ਹੈ।
ਬਹੁਤ ਸਾਰੇ ਜਿਹੜੇ ਪੰਜਾਬ ਦੇ ਕਾਲਜ ਤੇ ਕਾਲਜ ਆ ਇਹਦੇ ਨਾਲ ਰਿਲੇਟਡ ਹੈਗੇ ਆ। ਸੋ ਇਹਦੇ ਵਿੱਚੋਂ ਪੰਜਾਬੀ ਨੂੰ ਤੁਸੀਂ ਇਸ ਤਰ੍ਹਾਂ ਨਕਾਰ ਨਹੀਂ ਸਕਦੇ। ਠੀਕ ਹੈ, ਤੁਸੀਂ ਹਿੰਦੀ ਬੋਲਣੀ ਆ ਬੋਲ ਸਕਦੇ ਆ, ਅਸੀਂ ਤੁਹਾਡੀ ਜਿਹੜੀ ਨਿਆਰੀ ਹੋਂਦ ਆ ਉਹਦਾ ਸਤਿਕਾਰ ਕਰਦੇ ਆ, ਪਰ ਇਹਦਾ ਮਤਲਬ ਨਹੀਂ ਅਸੀਂ ਆਪਣੀ ਨਿਆਰੀ ਹੋਂਦ ਖਤਮ ਕਰਕੇ ਤੁਹਾਡੀ ਨਿਆਰੀ ਹੋਂਦ ਦਾ ਜਿਹੜਾ ਸਤਿਕਾਰ ਕਰੀਏ।
ਹੂੰ ਜੀ ਹੂੰ
ਸੋ ਇਹੋ ਹੀ ਮਸਲਾ ਜਿਹੜਾ ਪਿਛਲੇ ਕੁਐਸਚਨਾਂ 'ਚ ਆਇਆ ਹੈਗਾ ਵੀ ਸਿੱਖੀ ਦੀ ਨਿਆਰੀ ਹੋਂਦ ਨੂੰ ਖਤਮ ਕਰਕੇ ਜਿਹੜਾ ਏਕਤਾ ਦਾ ਤੇ ਇਕਸੁਰਤਾ ਦਾ ਜਿਹੜਾ ਨਾਅਰਾ ਦਿੱਤਾ ਜਾ ਰਿਹਾ, ਅਸਲ 'ਚ ਉਹ ਹੈਗਾ ਵੀ ਸਿੱਖ ਆਪਣੀ ਪਛਾਣ ਖਤਮ ਕਰ ਦੇਣ, ਉਹ ਕਿਸੇ ਹੋਰ ਧਾਰਮਿਕ ਪਛਾਣ ਵਿੱਚ ਰਲ ਜਾਣ, ਫੇਰ ਉਹ ਠੀਕ ਨੇ।
ਜੀ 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 ਹੂੰ ਹੂੰ ਔਰ ਉਹ ਵਾਲਾ ਹਮਲਾ ਇਹਨਾਂ ਨੂੰ ਦਿਖਦਾ ਨਹੀਂ ਹੈਗਾ, ਉਹ ਇਹ ਨਜ਼ਰਅੰਦਾਜ਼ ਕਰ ਦਿੰਦੇ ਨੇ।
ਉਹ ਨਹੀਂ ਕਰਦਾ, ਉਹ ਨਜ਼ਰਅੰਦਾਜ਼ ਕਰਦੇ ਆ।
ਹੂੰ ਹੂੰ
ਜਿਹੜਾ ਐਡਾ ਗੰਭੀਰ ਹਮਲਾ ਸਿੱਖਾਂ ਤੇ ਹੋ ਰਿਹਾ ਉਹਨਾਂ ਦੀ ਪਛਾਣ ਨੂੰ ਮੇਟਣ ਦਾ, ਉਹਦੇ ਤੇ ਕੋਈ ਰਿਸਰਚ ਨਹੀਂ ਹੁੰਦੀ।
ਹੂੰ ਜੀ
ਸਿਰਫ ਸਿੱਖ ਵੀ ਸਿੱਖ ਕਿਉਂਕਿ ਵਿਕਟਿਮ ਤੇ ਉਹ ਆਵਾਜ਼ ਉਠਾ ਰਹੇ ਆ, ਉਹਦੇ ਖਿਲਾਫ ਆ ਜਿਹੜੀ ਆਵਾਜ਼ ਉਠਾਈ ਜਾਂਦੀ।
ਹੂੰ ਹੂੰ ਜੀ ਬਿਲਕੁਲ ਜੀ। ਤੇ BBMB ਦਾ ਤੁਹਾਨੂੰ ਯਾਦ ਹੋਵੇ, ਪਾਣੀ ਦੇਣ ਨੂੰ ਲੈ ਕੇ ਜਿਹੜਾ ਮਸਲਾ ਜਿਹੜਾ ਚੱਲਿਆ ਸੀ, ਉਸ ਦੀ ਹਾਈ ਕੋਰਟ ਦੇ ਵਿੱਚ ਜਿਹੜੀ ਹੈ ਸੁਣਵਾਈ ਹੋਈ ਹੈ। ਪੰਜਾਬ ਦੇ ਵਕੀਲਾਂ ਨੇ ਜਿਹੜਾ ਹੈ ਆਪਣਾ ਪੱਖ ਜਿਹੜਾ ਹੈ ਉਹ ਰੱਖਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਇਹ ਕੀ ਜਿਹੜਾ ਮਈ ਵਾਲਾ ਮੁੱਦਾ ਸੀ ਉਸੇ ਤੇ ਹੀ ਸੁਣਵਾਈ ਹੋਈ ਤੇ ਕੀ ਕੁਝ ਇਸ ਦੇ ਵਿੱਚ ਸਾਹਮਣੇ ਆਇਆ?
ਹਾਂਜੀ ਹਾਂਜੀ ਹਾਂ, ਉਹਦੇ ਤੇ ਹੋਈ ਹੈ, ਕਿਉਂਕਿ ਮਈ ਵਿੱਚ ਆਪਾਂ ਦੇਖਿਆ ਵੀ ਕੇਂਦਰ ਸਰਕਾਰ ਨੇ ਜ਼ੋਰ ਪਾਇਆ ਸੀਗਾ ਵੀ ਹਰਿਆਣੇ ਨੂੰ 8500 ਕਿਊਸਕ ਫੁੱਟਾ ਪਾਣੀ ਦਿੱਤਾ ਜਾਵੇ। ਪੰਜਾਬ ਨੇ ਕਿਹਾ ਸੀਗਾ ਵੀ ਸਾਡਾ ਪਾਣੀ ਦਾ ਪੱਧਰ ਉਸ ਵੇਲੇ ਇੰਨਾ ਜ਼ਿਆਦਾ ਨਹੀਂ ਹੈਗਾ, ਅਸੀਂ 8500 ਨਹੀਂ ਦੇ ਸਕਦੇ, ਅਸੀਂ 4500 ਕਿਊਸਕ ਫੁੱਟਾ ਦੇ ਸਕਦੇ ਹਾਂ ਉਹਦੀਆਂ ਪੀਣ ਦੀਆਂ ਲੋੜਾਂ ਲਈ, ਹੈ ਨਾ।
ਹੂੰ ਹੂੰ
ਤੇ ਫਿਰ ਉਹ BBMB ਨੇ ਧੱਕੇ ਨਾਲ ਪਾਣੀ ਦੇਣ ਦੀ ਕੋਸ਼ਿਸ਼ ਕੀਤੀ, ਉਹਦੇ ਤੇ ਪੰਜਾਬ ਸਰਕਾਰ ਨੇ ਜਿਹੜੀ ਹੈਗੀ ਆ writ Punjab and Haryana high court 'ਚ ਪਾਈ ਸੀ, ਉਸੇ ਸੰਦਰਭ 'ਚ ਜਿਹੜੀ ਇਹ ਗੱਲ ਆਈ ਹੈਗੀ। ਸੋ ਕੱਲ੍ਹ ਜਿਹੜੀ ਸੁਣਵਾਈ ਹੋਈ ਆ ਉਹਦੇ ਵਿੱਚ ਪੰਜਾਬ ਦੇ ਵਕੀਲਾਂ ਨੇ, ਮਿਸਟਰ MS Bedi ਹੈਗੇ ਆ, ਉਹਨਾਂ ਨੇ ਬਹੁਤ ਵਧੀਆ ਅਪਰੋਚ ਲਈ ਹੈਗੀ ਆ।
ਹੂੰ
ਉਹ ਕਹਿੰਦੇ ਵੀ BBMB ਸਿਰਫ ਇੱਕ ਕਲੈਰੀਕਲ ਡਿਪਾਰਟਮੈਂਟ ਆ, BBMB ਕਾਨੂੰਨ ਨਹੀਂ ਹੈ, ਹਾਂ ਡਿਸੀਜਨ ਨਹੀਂ ਲੈ ਸਕਦਾ।
ਹੂੰ ਹੂੰ ਮਤਲਬ ਉਹ ਡਿਸੀਜਨ ਨਹੀਂ ਲੈ ਸਕਦੇ। ਹੂੰ
ਜਿਹੜਾ ਪਾਣੀ ਦੀ ਵੰਡ ਦਾ ਵੀ ਹਰਿਆਣੇ ਨੂੰ ਕਿੰਨਾ ਜਾਊ, ਰਾਜਸਥਾਨ ਨੂੰ ਕਿੰਨਾ ਜਾਊ, ਉਹ 1966 ਦੀ ਧਾਰਾ, ਪੁਨਰਗਠਨ ਦੀ ਧਾਰਾ 79 78 ਤੇ 79 ਤਹਿਤ ਨਿਸ਼ਚਿਤ ਕੀਤਾ ਹੋਇਆ।
ਜੀ,
ਇਹਨੇ ਤਾਂ ਉਸ ਧਾਰਾ ਤਹਿਤ ਨਿਸ਼ਚਿਤ ਕੀਤੇ ਹੋਏ ਪਾਣੀ ਦੇ ਸਿਰਫ ਗੇਟ ਖੋਲ੍ਹਣ ਦਾ ਹੀ ਹੁਕਮ ਦੇਣਾ।
ਮਤਲਬ ਇਹਨਾਂ ਨੇ ਫੋਲੋ ਕਰਨਾ ਉਸ ਨੂੰ, ਨਾ ਕਿ ਉਹਨੂੰ ਨਵੇਂ ਆਰਡਰ ਜਾਂ ਨਵੀਂ ਚੇਂਜਸ ਕਰਨੇ।
ਹਾਂ ਨਹੀਂ, ਔਰ ਬਿਲਕੁਲ ਹਾਂ। ਸੋ ਇਹ ਉਹਨਾਂ ਨੇ MS Bedi ਨੇ ਨਵੀਂ ਗੱਲ ਲਿਆਂਦੀ ਹੈਗੀ ਆ, ਜਿੱਦਾਂ ਵੀ ਕਾਨੂੰਨ ਦੇ ਅਨੁਸਾਰ ਵੀ BBMB ਕੋਲ ਇਹ ਕੋਈ ਹੱਕ ਹਾਸਲ ਨਹੀਂ ਵੀ ਉਹ ਪਾਣੀ ਦੀ ਮਾਤਰਾ ਵਧਾ ਘਟਾ ਸਕਦੀ ਹੈਗੀ ਆ, ਉਹ ਕਾਨੂੰਨ ਤਹਿਤ ਜਿੰਨਾ ਜਾਂਦਾ ਹੈਗਾ।
ਜੀ ਹੂੰ ਹੂੰ ਹੂੰ
ਸੋ BBMB ਇਹ ਕਹਿ ਰਿਹਾ ਵੀ ਵਕਤੀ ਲੋੜਾਂ ਅਧੀਨ, ਸੋ ਵਕਤੀ ਲੋੜਾਂ ਅਧੀਨ ਕਿਉਂਕਿ ਉਹ ਪੰਜਾਬ ਦੇ ਖੇਤਰ 'ਚ ਪੈਂਦਾ ਭਾਖੜਾ, ਸੋ ਪੰਜਾਬ ਸਰਕਾਰ ਦੀ ਸਹਿਮਤੀ ਤੋਂ ਬਿਨਾਂ ਜਿਹੜਾ BBMB, ਕਿਉਂਕਿ ਮਾਲਕੀ ਪੰਜਾਬ ਦੀ ਹੈ, ਹਨਾ।
ਹੂੰ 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 ਹੂੰ
ਸੋ ਜਿਹੜਾ ਕਾਨੂੰਨੀ ਦ੍ਰਿਸ਼ਟ ਬਣਦਾ ਹੈਗਾ, ਮਾਲਕੀ ਪੰਜਾਬ ਦੀ ਹੈ, ਪੰਜਾਬ ਦੀ ਸਹਿਮਤੀ ਤੋਂ ਬਿਨਾਂ ਜਿਹੜਾ ਹੈਗਾ ਉਹ ਪਾਣੀ ਵੱਧ ਘੱਟ ਨਹੀਂ ਕੀਤਾ ਜਾ ਸਕਦਾ।
ਹੂੰ
BBMB just ਇੱਕ ਮਹਿਕਮਾ ਹੈ, ਜਿੱਦਾਂ ਕਹੀਏ ਵੀ ਹੈਲਥ ਡਿਪਾਰਟਮੈਂਟ ਆ, ਹੈਲਥ ਡਿਪਾਰਟਮੈਂਟ ਵੀ ਆਪਣੇ ਆਪ ਵਿੱਚ ਪੰਜਾਬ ਸਰਕਾਰ ਨਹੀਂ ਹੈ, ਉਹ ਪੰਜਾਬ ਸਰਕਾਰ ਦਾ ਇੱਕ ਮਹਿਕਮਾ ਜਿਹਨੇ ਪੰਜਾਬ ਦੇ ਹੁਕਮਾਂ ਨੂੰ ਲਾਗੂ ਕਰਨਾ।
ਹੂੰ ਹੂੰ
ਸੋ ਇਸ ਤਰ੍ਹਾਂ ਦਾ ਇਹ ਕੋਲੈਬੋਰੇਸ਼ਨ ਹੈਗਾ।
ਜੀ ਬਿਲਕੁਲ ਜੀ। ਔਰ ਪੰਜਾਬ ਦੇ ਉੱਤੇ ਜਿਹੜਾ ਨਵੀਂ CAG CAG ਦੀ ਜਿਹੜੀ ਰਿਪੋਰਟ ਆਈ ਹੈਗੀ ਹੈ, ਖਾਸ ਕਰਕੇ ਕਰਜ਼ੇ ਨੂੰ ਲੈ ਕੇ ਕਿ ਕਰਜ਼ਾ ਜਿਹੜਾ ਹੈ 1,25,000 ਕਰੋੜ ਜਿਹੜਾ ਹੋਰ ਵਧਿਆ ਹੈਗਾ।
ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਇਹ ਵੀ ਜਿਹੜੀਆਂ ਹੁਣ ਅਜ਼ੰਪਸ਼ਨਸ ਆ ਰਹੀਆਂ ਨੇ ਕਿ ਜਦੋਂ ਇਹ ਸਰਕਾਰ ਜਿਹੜੀ ਹੈ ਜਾਵੇਗੀ ਤੇ ਫਿਰ ਜਿਹੜਾ ਹੈ 4 ਲੱਖ ਕਰੋੜ ਤੋਂ ਉੱਪਰ ਦਾ ਜਿਹੜਾ ਕਰਜ਼ਾ ਹੋਵੇਗਾ, ਤੇ ਦੂਜੇ ਬੰਨੇ ਜਿਹੜਾ ਹੈ ਮੁੱਖ ਮੰਤਰੀ ਦਾ ਰੀਸੈਂਟ ਜਿਹੜਾ ਉਹਨਾਂ ਦਾ ਜਿਹੜਾ ਬਿਆਨ ਵੀ ਆਇਆ ਹੈਗਾ ਕਿ 1100 ਜਿਹੜਾ ਅਸੀਂ ਬੀਬੀਆਂ ਨੂੰ ਦੇਣਾ ਹੈਗਾ ਉਹ ਵੀ ਦੇਵਾਂਗੇ। ਕਿਉਂ ਨਹੀਂ ਜਿਹੜਾ ਹੈ ਇੱਥੇ ਜਿਹੜੀ ਹੈ ਕਈ ਆਪਾਂ ਕਹੀਏ ਕਿ ਟਰਾਂਸਪੇਰੈਂਟ ਤਰੀਕੇ ਦੇ ਨਾਲ ਕੋਈ ਡਿਸਕਸ਼ਨ ਹੁੰਦੀ? ਕਿੱਥੇ ਤੇ ਗੱਲਾਂ ਹੋ ਰਹੀਆਂ ਸੀ ਕਿ ਜਿਹੜੀ ਮਾਈਨਿੰਗ ਹੈਗੀ ਆ ਉਸ ਤੋਂ ਕਹਿੰਦੇ ਕਿ ਅਰਵਿੰਦ ਕੇਜਰੀਵਾਲ ਹੋਣਾਂ ਦੀ ਸ਼ਾਇਦ ਸਟੇਟਮੈਂਟ ਸੀ ਕਿ 20,000 ਕਰੋੜ ਤੱਕ ਅਸੀਂ ਲਵਾਂਗੇ, ਤੇ ਉਹ ਵੀ ਜਿਹੜਾ ਇਸ ਤਰ੍ਹਾਂ ਦਾ ਕੁਝ ਸਾਹਮਣੇ ਨਹੀਂ ਆਇਆ ਪੂਰੀ। ਕੀ ਫਿਰ ਇਸ ਫ੍ਰੀ ਬੀਜ਼ ਇਹਨਾਂ ਨੂੰ ਕਿਹਾ ਜਾਂਦਾ ਹੈ, ਉਸ ਦੇ ਨਾਲ ਤੇ ਫਿਰ ਕਰਜ਼ਾ ਹੋਰ ਜ਼ਿਆਦਾ ਵਧੀ ਜਾਣਾ।
ਹਾਂ, ਬਹੁਤ ਵਧੇਗਾ। ਸੋ 3,55,000 ਕਰੋੜ ਦਾ ਕਰਜ਼ਾ ਇਸ ਵੇਲੇ ਤੱਕ ਹੋਇਆ। ਸੋ ਇਹ 1,25,000 ਕਰੋੜ ਆ ਜਿਹੜਾ ਹੋਰ ਵਧਿਆ ਪਿਛਲੇ 4-5 ਸਾਲਾਂ 'ਚ।
ਹੂੰ
CAG ਦੀ ਜਿਹੜੀ ਰੀਸੈਂਟ ਰਿਪੋਰਟ ਆਈ ਹੈਗੀ ਆ, ਸੋ CAG ਦੀ ਰਿਪੋਰਟ ਕਹਿੰਦੀ ਆ ਵੀ ਜਿਹੜਾ ਖੇਤੀ ਵਾਲੀ ਮੋਟਰਾਂ 1997-98 ਵਿੱਚ ਉਹਨਾਂ ਨੂੰ 600 ਕਰੋੜ ਦਾ ਜਿਹੜੀ ਇਹ ਸਬਸਿਡੀ ਦਿੱਤੀ ਜਾਂਦੀ ਸੀ, ਇਸ ਵੇਲੇ 10,000 ਕਰੋੜ ਦੀ ਜਿਹੜੀ ਸਬਸਿਡੀ ਆ ਉਹ ਦਿੱਤੀ ਜਾ ਰਹੀ ਹੈ।
ਹੂੰ
ਉਹ ਤੋਂ ਬਾਅਦ ਹੁਣ ਘਰਾਂ ਨੂੰ ਵੀ ਜਿਹੜੀ ਫ੍ਰੀ ਕਰ ਦਿੱਤੀ ਗਈ ਆ ਤੇ ਬੀਬੀਆਂ ਦੀ ਜਿਹੜੀ ਬੱਸ ਪਾਸ ਦੀ ਸਹੂਲਤ ਆ ਉਹ ਫ੍ਰੀ ਆ ਜਿਹੜੀ ਕਰ ਦਿੱਤੀ ਗਈ ਆ। ਇਹਦੇ ਨਾਲ ਮੁਫਤ ਦੀਆਂ ਜਿਹੜੀਆਂ ਇਹ ਫ੍ਰੀਬੀਜ਼ ਦਿੱਤੀਆਂ ਜਾ ਰਹੀਆਂ, ਇਹਦੇ ਨਾਲ ਬਹੁਤ ਵੱਡੇ ਸੰਕਟ ਵਿੱਚ ਪੰਜਾਬ ਆ ਜਿਹੜਾ ਫਸ ਸਕਦਾ।
ਹੂੰ
ਤੁਸੀਂ ਦੇਖੋ, ਬਿਹਾਰ ਦਾ ਮੁੱਖ ਮੰਤਰੀ ਕੁਝ ਸਮਾਂ ਪਹਿਲਾਂ ਪੰਜਾਬ ਨੂੰ ਟਿੱਚਰਾਂ ਕਰ ਰਿਹਾ, ਕਹਿੰਦਾ ਜੇ ਤੁਸੀਂ ਬਹੁਤੀਆਂ ਸਹੂਲਤਾਂ ਮੰਗਦੇ ਰਹੇ ਤਾਂ ਪੰਜਾਬ ਵਰਗਾ ਹਾਲ ਹੋ ਜਾਣਾ।
ਜੀ।
ਤੁਸੀਂ ਦੇਖੋ, ਬਿਹਾਰ ਦਾ ਤੇ ਪੰਜਾਬ ਦਾ ਮੁਲਾਂਕਣ ਕੀਤਾ ਜਾ ਰਿਹਾ ਵੀ ਬਿਹਾਰ ਨੇ ਪੰਜਾਬ ਬਣ ਜਾਣਾ।
ਹੂੰ
ਅਸੀਂ ਤਾਂ ਕਹਿ ਰਹੇ ਨੇ ਵੀ ਪੰਜਾਬ ਨੂੰ ਬਿਹਾਰ ਬਣਾਇਆ ਜਾ ਰਿਹਾ, ਵੀ ਆ ਭਈਏ ਆ ਗਏ ਆ ਉਹ।
ਹੂੰ ਜੀ ਜੀ ਜੀ।
ਸੋ ਬਿਹਾਰ ਦਾ ਮੁੱਖ ਮੰਤਰੀ ਪੰਜਾਬ ਨੂੰ ਟਿੱਚਰਾਂ ਕਰਦਾ ਜਿਸ ਤਰ੍ਹਾਂ ਦੀ ਅਸੀਂ ਪਾਲਿਸੀ ਲੈ ਕੇ ਆ ਰਹੇ ਹਾਂ। ਸੋ ਕੱਲਾ ਭਗਵੰਤ ਮਾਨ ਦਾ ਦੋਸ਼ ਨਹੀਂ, ਪ੍ਰਕਾਸ਼ ਸਿੰਘ ਬਾਦਲ ਨੇ ਸੰਗਤ ਦਰਸ਼ਨ ਰਾਹੀਂ ਜਿਹੜਾ ਪੈਸਾ ਲੁਟਾਇਆ ਉਹ ਸਾਰਾ ਕਰਜ਼ਾ ਲੈ ਕੇ ਲੁਟਾਇਆ, ਕੈਪਟਨ ਅਮਰਿੰਦਰ ਸਿੰਘ ਨੇ ਇਸ ਤਰ੍ਹਾਂ ਪੈਸਾ ਲੁਟਾਇਆ ਤੇ ਹੁਣ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਉਸੇ ਲੀਹ ਤੇ ਚੱਲੀ ਆ।
ਹੂੰ
ਲੋਕਾਂ ਨੇ ਵੋਟਾਂ ਇਸ ਲਈ ਪਾਈਆਂ ਸੀ ਵੀ ਇਹ ਬਾਕੀਆਂ ਨਾਲੋਂ ਕੁਝ ਚੰਗਾ ਕਰਨਗੇ, ਪਰ ਹਰ ਸਾਲ ਹਰ ਮਹੀਨੇ ਇਹ ਵੱਡਾ ਕਰਜ਼ਾ ਲੈ ਕੇ ਪੰਜਾਬ ਨੂੰ ਕਰਜ਼ੇ ਵਿੱਚ ਡੋਬ ਰਹੇ ਆ।
ਹੂੰ
ਜਦੋਂ ਤੱਕ ਇਹ ਛੱਡ ਕੇ ਜਾਣਗੇ 4 ਲੱਖ ਤੋਂ ਵੱਧ ਦਾ। ਹੁਣ ਤੁਸੀਂ ਦੇਖੋ, ਜੇ ਬੀਬੀਆਂ ਦਾ ਇਹ ਕਰਦੇ ਹੈਗੇ 1 ਲੱਖ 1 ਕਰੋੜ ਔਰਤ ਦਾ ਜੇ ਮੰਨਿਆ ਜਾਵੇ ਤਾਂ 12 ਤਾਂ 1000 ਕਰੋੜ ਰੁਪਈਆ ਮਹੀਨੇ ਦਾ ਬਣ ਹਨਾ ਬੀਬੀ ਇਹ 11,000 ਕਰੋੜ ਰੁਪਈਆ।
ਹੂੰ ਜੀ। ਕੱਲਾ ਇਸੇ ਬੰਨੇ ਹੀ ਜਿਹੜਾ ਚੱਲ ਜਾਣਾ, 11 11 1100 ਹੀ ਹੋ ਜਾਣਾ ਨਾ। ਜੀ ਜੀ।
ਸੋ ਉਹਨੂੰ ਦੇਖ ਲਓ ਵੀ ਪੂਰੇ ਪੂਰੇ ਹੈ ਨਾ 12 ਜਾਂ 15,000 ਕਰੋੜ ਰੁਪਈਆ ਉਹ ਉਸ ਵੀ ਸਾਲ ਦਾ ਚਾਹੀਦਾ।
ਹੂੰ ਕੱਲਾ ਇਸ ਪ੍ਰੋਜੈਕਟ ਲਈ ਚਾਹੀਦਾ ਹੁਣ।
5 ਸਾਲਾਂ ਲਈ 60-65 ਹਜ਼ਾਰ ਕਰੋੜ।
ਹੂੰ
ਹੁਣ 5 ਸਾਲ ਤਾਂ ਨਹੀਂ ਰਹੇ ਜੀ ਉਹ ਕਰਦੇ ਹਨ।
ਹੂੰ ਪਰ ਉਹਦੇ 'ਚ ਫਿਰ ਇਹ ਆ, ਫਿਰ ਉਹਨੂੰ ਵੋਟ ਸਟੰਟ ਵਜੋਂ ਵਰਤਿਆ ਜਾਊਗਾ ਵੀ ਅਗਲੀ ਇਦਾਂ ਹੀ ਹੁੰਦਾ ਨਾ, ਸਬਸਿਡੀ ਇੱਕ ਸਰਕਾਰ ਨੇ ਦੇਤੀ, ਚਾਹੇ ਕਿਸਾਨਾਂ ਨੂੰ ਦੇਤੀ, ਉਹ ਫਿਰ ਵਾਪਸ ਤਾਂ ਹੁੰਦੇ ਨਹੀਂ ਫੈਸਲੇ।
ਸੋ ਜਿੰਨਾ ਹਾਂ, ਸਿਰਫ ਵੋਟ ਨਹੀਂ, ਇਹ ਬਹੁਤ ਔਖਾ ਨਾ, ਕਿਉਂਕਿ ਹੁਣ ਇਹਨਾਂ ਨੇ ਜਾਂਦੇ ਸਾਲ ਪੰਗਾ ਨਵੀਂ ਸਰਕਾਰ ਲਈ ਪਾ ਦੇਣਾ।
ਹੂੰ ਹੂੰ ਹੂੰ
ਨਵੀਂ ਸਰਕਾਰ ਨਾ ਉਹਨੂੰ ਬੰਦ ਕਰ ਸਕਦੀ ਆ, ਇੰਨਾ ਫੇਰ ਉਹ ਕਰਜ਼ਾ ਲਾ ਕੇ ਨਵੀਂ ਸਰਕਾਰ ਲਈ ਪੰਗਾ ਖੜਾ ਕਰ ਦੇਣਾ।
ਹੂੰ
ਆਪਣੇ 4 ਸਾਲ ਆ ਜਿਹੜੇ ਕੱਢ ਲਏ ਹੋਏ ਆ, ਸੋ ਪੰਜਵੇਂ ਸਾਲ 'ਚ ਜਾਣਗੇ ਤਾਂ ਇੱਕ ਸਾਲ ਦਾ ਫੇਰ ਕਰਜ਼ਾ ਵਧਾ ਕੇ। ਸੋ ਸਾਡਾ ਇਹ ਵੀ ਨਾ ਬਿਜਲੀ ਫ੍ਰੀ ਚਾਹੀਦੀ ਆ, ਨਾ ਆ ਜਿਹੜੀਆਂ ਬੱਸਾਂ ਬੀਬੀ 65 ਸਾਲ ਤੋਂ ਬਾਅਦ ਜਿੱਦਾਂ ਇੱਥੇ ਬਜ਼ੁਰਗਾਂ ਨੂੰ ਆ ਉਹ ਬੱਸ ਪਾਸ ਫ੍ਰੀ ਚਾਹੀਦਾ ਹੈਗਾ।
ਹੂੰ ਹੂੰ ਬਿਲਕੁਲ ਬਿਲਕੁਲ ਜੀ ਜੀ।
ਤੇ ਦੂਸਰਾ ਆ ਕੋਈ ਵੀ ਹਾਲੇ 1100 ਨਹੀਂ, ਸਾਰੇ ਲੋਕਾਂ ਨੂੰ ਵਿਸ਼ਵਾਸ ਵਿੱਚ ਲਓ ਵੀ ਅਸੀਂ ਇਸ ਪੋਜੀਸ਼ਨ ਵਿੱਚ ਨਹੀਂ ਹੈਗੇ।
ਆਪਣੀਆਂ ਬੁੱਕਸ ਨੂੰ ਬੈਲੈਂਸ ਕਰੋ, ਉਹ ਤੋਂ ਬਾਅਦ ਆ ਜਿਹੜੀਆਂ ਸਹੂਲਤਾਂ ਦੇਣ ਦੀ ਗੱਲ ਕਰੋ, ਵਰਨਾ ਪੰਜਾਬ ਕਰਜ਼ੇ ਵਿੱਚ ਡੁੱਬ ਜਾਵੇਗਾ। ਸੋ ਜਿਹੜੇ ਪੰਜ ਰਾਜ ਆ, ਇੱਕ ਮੇਰੇ ਕੋਲ ਲਿਸਟ ਆਈ ਕਿ ਵੀ ਪੰਜ ਰਾਜਾਂ ਵਿੱਚ ਜਿਨ੍ਹਾਂ ਵਿੱਚ ਵਾਧੂ ਪੈਸੇ ਆ, ਉਹਦੇ ਵਿੱਚ ਉੱਤਰ ਪ੍ਰਦੇਸ਼ ਸ਼ਾਮਲ ਆ। ਸੋ ਜਿਹੜਾ ਪੰਜ ਰਾਜ ਡੈਫੀਸਿਟ ਵਿੱਚ ਆ, ਉਹਦੇ ਵਿੱਚ ਪੰਜਾਬ ਸ਼ਾਮਲ ਆ। ਤੁਸੀਂ ਦੇਖੋ ਵੀ ਉੱਤਰ ਪ੍ਰਦੇਸ਼ 1,37,000 ਕਰੋੜ ਦੇ ਵਾਧੇ ਚ ਆ ਇੱਕ ਇੱਕ ਰਿਪੋਰਟ ਦੇ
ਔਰ ਜਦੇ ਕਿ ਉੱਥੋਂ ਲੋਕ ਇੱਥੇ ਕੰਮ ਕਰਨ ਆਉਂਦੇ ਆ।
ਤੇ ਪੰਜਾਬ 29,000 ਕਰੋੜ ਦੇ ਡੈਫੀਸਿਟ ਵਿੱਚ ਹੈਗਾ। ਸੋ ਇਹ ਨਵੇਂ ਟ੍ਰੈਂਡ ਆ ਸਾਹਮਣੇ ਆ।